ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ, ਤਨ ਮਨ ਹੋਏ ਨਿਹਾਲ।
ਜਾ ਗੁਰ ਦੇਖਾ ਸਾਹਮਣੇ, ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਦੇ ਨੇ, ਸਾਡੀਆਂ ਨਿਮਾਣਿਆਂ ਸੇਵਕਾਂ ਦੀਆਂ ਬੇਨਤੀਆਂ ਮੰਨ ਕਰ ਸੇਵਾ ਸਿਮਰਨ ਦਾ ਸਮਾਂ ਬਖਸ਼ ਰਹੇ ਨੇ। ਸੰਸਾਰ ਦੇ ਵਿੱਚ ਰਹਿਣਾ ਆਉਣਾ ਸਫਲਾ ਉਦੋਂ ਹੀ ਹੋਣਾ ਜਦੋਂ ਮਨੁੱਖ ਨੇ ਨਾਮ ਬਾਣੀ ਦਾ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ ਮਰਰਾ ਦੀ ਜ਼ਿੰਦਗੀ ਦੇ ਵਿੱਚ ਸਾਡੀ ਦੌੜ ਜੋ ਅਸੀਂ ਲਾਈ ਹੋਈ ਹੈ, ਪਦਾਰਥਾਂ ਦੇ ਪਿੱਛੇ ਭੱਜਦੇ ਹਾਂ ਸਾਰੇ ਅਸੀਂ। ਉਹ ਪਦਾਰਥ ਇੱਥੋਂ ਤੱਕ ਇਹ ਸਰੀਰ ਵੀ ਨਾਸ਼ਵੰਤ ਹੈ, ਇਹ ਵੀ ਨਹੀਂ ਨਾਲ ਜਾਣਾ। ਤੇ ਸਮਾਂ ਹੈ ਨਿਰੰਕਾਰ ਦੇ ਨਾਮ ਧਨ ਨੂੰ ਇਕੱਠਿਆਂ ਕਰਨ ਦਾ, ਜੀਹਤੋਂ ਬੰਦਾ ਦੂਰ ਭੱਜਦਾ ਹੈ, ਦੂਰ, ਨੇੜੇ ਨਾ ਲੱਗੇ। ਸਾਹਿਬ ਨੇ ਆ ਇੰਨੀ ਬਾਣੀ ਐਵੇਂ ਨਹੀਂ ਸਾਨੂੰ ਦਿੱਤੀ ਮਨੁੱਖ ਨੂੰ।
ਇਹ ਬਾਣੀ ਦੇਣ ਦਾ ਕੋਈ ਮਹੱਤਵ ਹੈ। ਤੇ ਆ ਨਿਤਨੇਮ ਜੋ ਹੁੰਦਾ ਹੈ ਸੁਬਾਹ ਸ਼ਾਮ ਨਗਰਾਂ 'ਚ, ਇਹਦਾ ਵੀ ਕੋਈ ਮਹੱਤਵ ਹੈ, ਮਹਾਤਮ ਹੈ। ਤੇ ਜਿਹਨੂੰ ਇਸ ਮਹਾਤਮ ਦਾ, ਮਹੱਤਵ ਦਾ ਪਤਾ ਲੱਗ ਗਿਆ, ਉਹਦੇ ਜੀਵਨ ਦੇ ਵਿੱਚੋਂ ਨੇਮ ਨਹੀਂ ਜਾਏਗਾ ਬਾਣੀ ਦਾ, ਸਿਮਰਨ ਦਾ। ਤੇ ਫਿਰ ਅਸੀਂ ਦੁਖੀ ਹੁੰਨੇ ਆ, ਵਿਘਨ ਆਉਂਦੇ ਨੇ ਜੀ, ਦੁਖੀ ਆ ਬਹੁਤ ਜ਼ਿਆਦਾ। ਜਿਹਨੇ ਸੁੱਖ ਦੇਣਾ ਉਹਦੇ ਅਸੀਂ ਨੇੜੇ ਤੇੜੇ ਵੀ ਨਹੀਂ ਲੱਗਦੇ। ਪਰਮਾਤਮਾ ਦੇ ਨਾਮ ਨੇ ਜਿਹਦੇ ਨਾਲ ਆਨੰਦ ਹੀ ਆਨੰਦ ਵੱਧਦਾ ਰਹਿੰਦਾ। ਐਵੇਂ ਮੱਚੀ ਜਾਣਾ, ਅੰਦਰੀ ਅੰਦਰ ਕਰੂਝੀ ਜਾਣਾ ਬੰਦੇ ਨੇ। ਜਿਹੜਾ ਅੱਜ ਦਾ ਸਾਹਿਬ ਦਾ ਹੁਕਮ ਵੀ ਆਇਆ ਨਾ ਅੰਮ੍ਰਿਤ ਵੇਲੇ, ਜੋ ਮਹਾਰਾਜ ਨੇ ਸਾਨੂੰ ਪ੍ਰਸਾਦ ਬਖਸ਼ਿਆ ਅੰਮ੍ਰਿਤ ਵੇਲੇ ਸਾਹਿਬ ਨੂੰ ਜਦੋਂ ਪ੍ਰਕਾਸ਼ ਕਰਨੇ ਆਪਾਂ, ਇਹ ਸੱਚਖੰਡ ਦੀ ਬਾਣੀ ਹੈ, ਦਰਗਾਹ ਦੀ ਬਾਣੀ ਆ ਭਾਈ। ਸਾਹਿਬ ਨੇ ਸਾਨੂੰ ਦਰਗਾਹੀ ਇਲਾਹੀ ਫਰਮਾਨ ਬਖਸ਼ਿਆ ਕਿ ਜੀਉ ਤਪਤ ਹੈ ਬਾਰੋ ਬਾਰ, ਜਿੰਦ ਤਪ ਰਹੀ ਹੈ ਬਾਰ ਬਾਰ, ਤੇ ਤਪ ਤਪ ਖਪੈ ਬਹੁਤ ਬੇਕਾਰ। ਬੇਕਾਰ ਹੈ, ਤਪ ਤਪ ਖਪੀ ਜਾਂਦਾ ਬੰਦਾ, ਆਹੀ ਜ਼ਿੰਦਗੀ ਨਹੀਂ, ਜਨਮਾਂ ਜਨਮਾਂਤਰਾਂ ਦੀ ਗੱਲ ਕਰਦੇ ਨੇ ਸਾਹਿਬ ਜੀ। ਤੇ ਨਾਲ ਹੀ ਕਹਿ ਦਿੱਤਾ ਕਿ ਜੈ ਤਨ ਬਾਣੀ ਵਿਸਰ ਜਾਏ, ਜਿੱਧਰ ਅਸੀਂ ਮੂੰਹ ਨਹੀਂ ਕਰਦੇ ਅੰਮ੍ਰਿਤ ਵੇਲਾ ਬਿਰਲੇ ਸਾਂਭਦੇ ਨੇ, ਹਰ ਇੱਕ ਦੇ ਪੱਲੇ ਨਹੀਂ ਪੈਂਦੀਆਂ ਇਹ ਗੱਲਾਂ। ਜਿਵੇਂ ਹਰ ਇੱਕ ਡਾਕਟਰ ਦੀ ਦਵਾਈ ਹਰ ਇੱਕ ਨੂੰ ਫਿੱਟ ਨਹੀਂ ਨਾ ਪੈਂਦੀ, ਬੰਦਾ ਆਪਣੇ ਇਲਾਕੇ ਦੇ ਡਾਕਟਰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਪਹੁੰਚ ਜਾਂਦਾ ਦਵਾਈ ਲੈਣ। ਆਹੀ ਗੱਲ ਆ। ਤੇ ਗੁਰਦੇਵ ਕਹਿੰਦੇ ਜੈ ਤਨ ਬਾਣੀ ਬਿਸਰ ਜਾਏ, ਜਿੱਥੋਂ ਬਾਣੀ ਵਿਸਰ ਜਾਂਦੀ ਹੈ, ਚੰਗੇ ਕਰਮ ਵਿਸਰ ਜਾਂਦੇ ਆ ਪ੍ਰੇਮਿਓ, ਫਿਰ ਉੱਥੇ ਜਿਉਂ ਪੱਕਾ ਰੋਗੀ ਬਿਲ ਲਾਏ, ਉੱਥੇ ਬੰਦਾ ਫਿਰ ਬਿਲਕਦਾ ਹੈ, ਰੋਂਦਾ ਹੈ, ਕਰੂਝਦਾ ਹੈ। ਕਿਵੇਂ ਪੱਕਾ ਰੋਗੀ, ਕੋਹੜ ਦਾ ਰੋਗੀ ਹੁੰਦਾ ਨਾ, ਕੋਈ ਦਵਾਈ ਕੰਮੇ ਨਹੀਂ ਕਰਦੀ, ਉਹ ਚੱਲ ਕੋਈ ਦੁਆ ਕੰਮ ਕਰ ਜੇ, ਬੇਨਤੀ ਕਿਸ ਤੇ ਕੀਤੀ ਕਿਸੇ ਦੀ ਅਰਦਾਸ ਨਹੀਂ, ਕੋਹੜ ਦੇ ਰੋਗ ਦੀ ਕੋਈ ਦਵਾਈ ਹੀ ਨਹੀਂ। ਇੱਕ ਨਾਮ ਹੈ ਜਿਹਦੇ ਅਸੀਂ ਨੇੜੇ ਨਹੀਂ ਲੱਗਦੇ। ਲੜੀਵਾਰ ਕਥਾ ਵੀਚਾਰ ਆਪਾਂ ਵਿਚਾਰ ਰਹੇ ਹਾਂ ਸਾਹਿਬ ਦੀ ਕਿਰਪਾ ਦੇ ਨਾਲ। ਸਾਹਿਬ ਨੇ ਤਰਸ ਕੀਤਾ, ਸਾਨੂੰ ਸਮਾਂ ਦਿੱਤਾ ਹੈ। ਸਮਾਂ ਥੋੜਾ ਹੁੰਦਾ ਪ੍ਰੇਮਿਓ, ਸਮੇਂ ਸਿਰ ਪਹੁੰਚਿਆ ਕਰੋ। ਕੱਲ ਜੋ ਵਿਚਾਰ ਰਹੇ ਸਾਂ ਆਪਾਂ ਕਿ ਮਨ ਬੁੱਧ ਰੂਪ ਜਿਹੜੇ ਨੇਤਰ ਨੇ ਸਾਡੇ, ਅੱਖਾਂ ਜਿਹੜੀਆਂ ਨੇ ਨਾ, ਇਹਨਾਂ ਵਿੱਚ ਸ਼ੁੱਧ ਵਿਚਾਰ ਨਹੀਂ ਨਾ, ਸ਼ੁੱਧ ਨਿਗਾਹ ਤੋਂ ਬਿਨਾਂ ਹੀਣਾ ਜਿਹੜਾ ਬੰਦਾ ਉਹ ਅੰਨ੍ਹਾ ਹੈ, ਉਹਨੂੰ ਦੀਂਹਦਾ ਨਹੀਂ। ਉਸ ਜੋਗੀ ਨੂੰ ਮਹਾਰਾਜ ਸਮਝਾਉਂਦੇ ਨੇ ਕਿ ਇਸ ਅਗਿਆਨੀ ਬੰਦੇ ਨੂੰ ਕੁਝ ਸਵੈ ਸਰੂਪ ਸੂਝਦਾ ਨਹੀਂ, ਦਿਸਦਾ ਨਹੀਂ। ਉਹਦੀ ਉਮਰ ਪ੍ਰਾਣਾ ਰੂਪੀ ਰੱਸੀ ਨੂੰ ਕਾਲ ਰੂਪੀ ਚੂਹਾ ਜਿਹੜਾ ਟੁੱਕਦਾ ਜਾਂਦਾ ਹੈ, ਉਹ ਲੱਗਿਆ ਹੋਇਆ ਕਾਲ ਰੂਪੀ ਚੂਹਾ ਜਿਹੜਾ। ਕੱਲ੍ਹ ਇੱਕ ਪ੍ਰਮਾਣ ਸੀ ਨਾ, ਉਹ ਚੜ੍ਹਿਆ ਸੀਗਾ ਬੰਦਾ, ਲੰਘਣਾ ਸੀ ਪਾਰ, ਹਨੇਰੀ ਰਾਤ ਦੇ ਵਿੱਚ ਪੰਡ ਚੁੱਕ ਕੇ, ਇੱਕ ਪਾਸੇ ਡੂੰਘੀ ਖਾਈ ਹੈ ਤੇ ਉਹ ਖਾਈ ਤੋਂ ਬਚਾਅ ਦੇ ਲਈ ਆਪਣੇ ਆਪ ਨੂੰ ਇੱਕ ਰੱਸੀ ਦੇ ਸਹਾਰੇ ਉਹ ਤੁਰਦਾ ਸੀ ਤੇ ਉਹ ਰੱਸੀ ਨੂੰ ਚੂਹਾ ਟੁੱਕ ਰਿਹਾ ਸੀ। ਉਹ ਹੌਲੀ ਹੌਲੀ ਚੂਹਾ ਜਿਹੜਾ ਰੱਸੀ ਨੂੰ ਟੁੱਕ ਦਿੰਦਾ, ਉਹ ਡਿੱਗ ਜਾਂਦਾ। ਜਦੋਂ ਰੱਸੀ ਟੁੱਟ ਗਈ, ਟੁੱਕੀ ਗਈ। ਇਸੇ ਤਰ੍ਹਾਂ ਸ਼ੁੱਧ ਵਿਚਾਰ ਤੋਂ ਹੀਣਾ ਜਿਹੜਾ ਬੰਦਾ ਨਾ, ਉਹਨੂੰ ਦੀਂਹਦਾ ਨਹੀਂ। ਉਹਨੂੰ ਆਪਣੇ ਪਰਿਵਾਰ 'ਚ, ਆਪਣੇ ਮਾਂ ਪਿਓ 'ਚ ਰੱਬ ਨਹੀਂ ਦੀਂਹਦਾ, ਬੱਚਿਆਂ 'ਤੇ ਤਰਸ ਨਹੀਂ। ਪਸ਼ੂ ਬਿਰਤੀ ਹੈ ਬੰਦਾ, ਰਾਖਸ਼ ਬਿਰਤੀ ਬਣ ਜਾਂਦਾ ਹੈ। ਜਿਵੇਂ ਪਸ਼ੂਆਂ ਦਾ ਕੰਮ ਹੁੰਦਾ ਇੱਕ ਦੂਜੇ ਦੇ ਟੱਕਰਾਂ ਮਾਰਨਾ, ਇਸੇ ਤਰ੍ਹਾਂ ਦੂਜਿਆਂ ਦਾ ਦੇਖਣ ਦਾ ਨਜ਼ਰੀਆ ਬਹੁਤ ਦੂਰ ਰਹਿ ਗਿਆ ਰੱਬ ਨੂੰ। ਆਪਣੇ ਬੱਚਿਆਂ 'ਚ, ਭਰਾਵਾਂ 'ਚ, ਭੈਣਾਂ 'ਚ, ਮਾਂ ਪਿਓ 'ਚ ਉਹਨੂੰ ਦੀਂਹਦਾ ਨਹੀਂ, ਅੰਨ੍ਹਾ ਹੈ, ਸ਼ੁੱਧ ਵਿਚਾਰਾ ਨਹੀਂ। ਆਪ ਉਹ ਵੀ ਦੂਰ ਰਹਿ ਗਈਆਂ ਗੱਲਾਂ। ਬੰਦੇ ਨੂੰ ਆਪਣਾ ਆਪ ਨਹੀਂ ਦਿਖ ਰਿਹਾ ਵੀ ਮੈਂ ਕੌਣ ਆ, ਮੈਂ ਕੌਣ ਆ। ਗੁਰਬਾਣੀ ਆਪੇ ਦੀ ਪਛਾਣ ਕਰਾਉਂਦੀ ਆ, ਆਪੇ ਦਾ ਬੋਧ ਕਰਾਉਂਦੀ ਆ। ਬੰਦਿਆ ਤੂੰ ਸਰੀਰ ਥੋੜ੍ਹੀ ਆ, ਤੂੰ ਤਾਂ ਰੱਬ ਦੀ ਜੋਤ ਆ। ਹਰ ਇੱਕ ਮਨੁੱਖ ਨੂੰ ਪਰਮਾਤਮਾ ਨੇ ਸਾਜਿਆ ਤੇ ਹਰ ਇੱਕ ਮਨੁੱਖ ਦੇ ਵਿੱਚ ਪਰਮਾਤਮਾ ਹੀ ਬੈਠਿਆ, ਉਹੀ ਬੋਲਦਾ। ਬਸ ਅਸੀਂ ਜਦੋਂ ਅਚੇਤ ਆ ਉਹ ਦੂਰ ਹੈ, ਜਦੋਂ ਚੇਤੇ 'ਚ ਆ ਗਿਆ ਨੇੜੇ ਆ। ਬਸ ਤਰਾਸ਼ਣਾ ਹੈ, ਖੋਜਣਾ ਹੈ ਅੰਦਰੋਂ। ਜੇ ਫਿਰ ਆਪਣਾ ਆਪ ਨਹੀਂ ਨਾ ਦੀਂਹਦਾ, ਆਹ ਸਰੀਰ ਜਿਹੜਾ ਹੈ ਇਹ ਪਰਮਾਤਮਾ ਨੇ ਰਹਿਣ ਦੇ ਲਈ ਮੰਦਰ ਬਣਾਇਆ, ਆਪਣਾ ਰਹਿਣ ਬਸੇਰਾ ਰੱਬ ਦਾ। ਇਹ ਜਿਵੇਂ ਦਰਬਾਰ ਸਾਹਿਬ ਹੈ, ਗੁਰੂ ਸਾਹਿਬ ਦਾ ਸਥਾਨ ਹੈ, ਮਹਿਲ ਨੇ ਮਹਾਰਾਜ ਦੇ, ਇੱਥੇ ਅਸੀਂ ਖਲਾਰਾ ਥੋੜ੍ਹੀ ਪਾਵਾਂਗੇ। ਕਿਉਂ ਬਈ? ਮਹਾਰਾਜ ਦਾ ਸਰੂਪ ਹੈ ਜੀ, ਸੱਚਖੰਡ ਹੈ ਇੱਧਰ। ਸਾਡਾ ਗੁਰਦੁਆਰਾ ਸਾਹਿਬ ਹੈ, ਮੰਦਰ ਹੈ, ਮਸਜਿਦ ਹੈ, ਸਫਾਈ ਰੱਖਾਂਗੇ ਅਸੀਂ ਆਲੇ ਦੁਆਲੇ ਵੀ। ਤੇ ਜਿਹੜਾ ਅੰਦਰ ਸਰੀਰ ਵੀ ਹੈ, ਇਹ ਵੀ ਪਰਮਾਤਮਾ ਦੇ ਰਹਿਣ ਦਾ ਬਸੇਰਾ ਹੈ।
ਇੱਥੇ ਵੀ ਸਫਾਈ ਰੱਖੀਏ, ਸ਼ੁੱਧ ਵਿਚਾਰ ਹੋਣ। ਮਹਾਰਾਜ ਜੀ ਕਹਿੰਦੇ ਫਿਰ ਉਹ ਨਰਕਾਂ ਰੂਪੀ ਡੂੰਘੀ ਖਾਈ ਵਿੱਚ ਡਿੱਗ ਪੈਂਦਾ ਬੰਦਾ, ਜਦੋਂ ਕਾਲ ਰੂਪੀ ਚੂਹਾ ਉਹ ਰੱਸੀ ਟੁੱਕ ਦਿੰਦਾ ਸਾਹਾਂ ਨੂੰ, ਤੇ ਫਿਰ ਡੂੰਘੀ ਖਾਈ 'ਚ ਡਿੱਗਦਾ। ਗੁਰੂ ਨਾਨਕ ਅਗਲੇ ਵਚਨ ਕਰਦੇ ਆ ਕਿ ਮਨਮੁਖ ਕਰੈ ਤੇਤਾ ਦੁੱਖ ਲਾਗੈ, ਗੁਰਮੁਖ ਮਿਲੈ ਬਡਾਈ ਰੇ। ਉਹ ਭਾਈ ਮਨਮੁਖ ਜੀਵ ਜਿੰਨਾ ਵੀ ਮੰਦ ਕਰਮ ਕਰਦੇ ਨੇ, ਉਹਨਾਂ ਨੂੰ ਓਨਾ ਹੀ ਦੁੱਖ ਲੱਗਦਾ, ਕਸ਼ਟ ਲੱਗਦਾ, ਦੁੱਖ ਝੱਲਣਾ ਪੈਂਦਾ। ਅਤੇ ਗੁਰਮੁਖ ਜਨਾਂ ਨੂੰ ਨਾਮ ਜਪਣ ਕਰਕੇ ਪਰਮਾਤਮਾ ਦੇ ਘਰੋਂ ਸਰੂਪ ਦੇ ਵਿੱਚ ਅਭੇਦ ਹੋਣ ਦੀ ਜਿਹੜੀ ਵਡਿਆਈ ਆ ਉਹ ਮਿਲਦੀ ਹੈ। ਮਤ ਕੋਈ ਸੋਚੇ ਕਿ ਮੰਦਾ ਕਰਕੇ ਲੰਘ ਗਿਆ ਕੰਮ, ਟਾਈਮ, ਕੁਛ ਨਹੀਂ ਹੁੰਦਾ। ਨਹੀਂ, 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 ਉਹ ਮੂਹਰੇ ਆਉਣਾ ਹੀ ਆਉਣਾ ਹੈ, ਅੱਜ ਨਹੀਂ ਤੇ ਕੱਲ੍ਹ। ਉਹ ਬੀਜਾਂ ਨੂੰ ਉੱਗਣ ਤੇ ਟਾਈਮ ਲੱਗ ਜਾਂਦਾ ਕਈ ਵਾਰੀ। ਅਸੀਂ ਰੋਂਦੇ ਹਾਂ ਨਾ, ਉਲਾਂਭੇ ਦਿੰਦੇ ਹਾਂ ਰੱਬ ਨੂੰ ਜਾਂ ਗੁਰੂ ਨੂੰ ਕਿ ਰੱਬ ਨੇ, ਗੁਰੂ ਨੇ ਧੱਕਾ ਕੀਤਾ, ਮੈਂ ਤਾਂ ਕਦੇ ਕੀੜੀ ਨਹੀਂ ਮਾਰੀ, ਕੁੱਤੇ ਦੇ ਡੰਡਾ ਨਹੀਂ ਮਾਰਿਆ। ਨਹੀਂ, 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 ਹੋਏ ਨਹੀਂ ਸਕਦਾ। ਪਰਮਾਤਮਾ ਕਿਸੇ ਨਾਲ ਧੱਕਾ ਨਹੀਂ ਕਰਦਾ, ਕਿਸੇ ਨਾਲ ਵੀ। ਬਾਣੀ ਕਹਿੰਦੀ ਹੈ ਕਿ ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਜਿਹੜੀ ਕਲਮ ਬੰਦੇ ਦੇ ਮੱਥੇ ਤੇ ਚੱਲੀ ਹੈ ਉਹ ਸਾਡੇ ਕੋਲ ਹੈ। ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਉਹ ਨਹੀਂ ਮਿਟਦਾ। ਉਹਨੇ ਕਿਉਂ ਲਿਖਿਆ ਬਈ? ਸੁਣੋ, ਮਹਾਰਾਜ ਕਹਿੰਦੇ ਕਿਸੇ ਦਾ ਕੋਈ ਦੋਸ਼ ਨਹੀਂ, ਫਲਾਣੇ ਨੇ ਕਰਤਾ ਜੀ, ਉਹ ਹੋ ਗਿਆ, ਹੋ ਗਿਆ। ਨਹੀਂ, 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 ਤੇਰੇ ਕਰਮ ਹੀ ਪੁੱਠੇ ਨੇ। ਜੇ ਤੇਰੇ ਕੋਲ ਨਾਮ ਹੈ, ਬਾਣੀ ਹੈ, ਨੇਮ ਹੈ, ਕੋਈ ਤੈਨੂੰ ਮਾਰਨ ਵਾਲਾ ਨਹੀਂ ਜੰਮਿਆ, ਕੋਈ ਤੈਨੂੰ ਦੁਖੀ ਕਰਨ ਵਾਲਾ ਨਹੀਂ ਜੰਮਿਆ। ਜੇ ਤੇਰਾ ਨੇਮ ਟੁੱਟ ਗਿਆ, ਤੇਰੇ ਘਰੋਂ ਬਾਣੀ ਗਈ, ਫਿਰ ਤੈਨੂੰ ਕੋਈ ਬਚਾਉਣ ਵਾਲਾ ਨਹੀਂ ਜੰਮਿਆ। ਜਿੰਨੇ ਵੀ ਦੁੱਖਾਂ ਸੁੱਖਾਂ ਦੀ ਗੱਲ ਕਰਦੇ ਆ ਕਿ ਧੱਕਾ ਕਰਦਾ ਪਰਮੇਸ਼ਰ, ਮਹਾਰਾਜ ਕਹਿੰਦੇ ਨੇ ਸੁੱਖ ਦੁੱਖ ਪੂਰਬ ਜਨਮ ਕੇ ਕੀਏ। ਤੇਰੇ ਦੁੱਖ ਨੇ ਸੁੱਖ ਨੇ ਉਹ ਤੇਰੇ ਪਿੱਛੇ ਕੀਤੇ ਹੋਏ ਨੇ। ਅਸੀਂ ਭੁੱਲ ਗਏ ਵੀ ਮੈਂ ਕਰਿਆ। ਸੋ ਜਾਣੈ ਜਿਨ ਦਾਤੇ ਦੀਓ, ਜਾਣਦਾ ਜਿਹੜਾ ਦੇ ਰਿਹਾ। ਫਿਰ ਕਿਸ ਕੋ ਦੋਸ ਦੇਹੋ ਤੂੰ ਪ੍ਰਾਣੀ, ਸੋ ਆਪਣਾ ਕੀਆ ਕਰਾ ਰਾਏ। ਕਿਹਨੂੰ ਦੋਸ਼ ਦੇਣਾ ਸੱਜਣਾ, ਤੇਰਾ ਆਪਣਾ ਹੀ ਕੀਤਾ ਹੋਇਆ। ਕੋਈ ਕਿਸੇ ਨੂੰ ਕੁਝ ਨਹੀਂ ਕਰ ਸਕਦਾ। ਪਰਮਾਤਮਾ ਦੇ ਘਰੋਂ ਫਿਰ ਗੁਰਮੁਖਾਂ ਨੂੰ ਉਹਦੇ ਵਿੱਚ ਅਭੇਦ ਹੋਣ ਦੀ ਵਡਿਆਈ ਮਿਲਦੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਜੋ ਤਿਨ ਕੀਆ ਸੋਈ ਹੋਆ, ਕਿਰਤ ਨਾ ਮੇਟਿਆ ਜਾਈ ਰੇ। ਕਹੇ ਭਾਈ, ਜੋ ਕੁਛ ਉਸ ਪਰਮਾਤਮਾ ਨੇ ਕੀਤਾ ਨਾ, ਉਹੀ ਹੁੰਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਫਿਰ ਜੋ ਤਿੰਨਾਂ ਜੀਵਾਂ ਨੇ ਚੰਗਾ ਮੰਦਾ ਕਰਮ ਕੀਤਾ, ਉਹੋ ਜਿਹਾ ਹੀ ਫਲ ਪ੍ਰਾਪਤ ਹੁੰਦਾ ਉਹਨਾਂ ਨੂੰ ਜੋ ਕਰਿਆ ਹੁੰਦਾ। ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਚੰਗਾ ਚੰਗਾ ਚੇਤੇ ਰਹਿੰਦਾ, ਜਿਹੜਾ ਮਾੜਾ ਹੋ ਜਾਂਦਾ ਉਹ ਅਸੀਂ ਭੁੱਲ ਜਾਂਦੇ ਵੀ ਮੈਂ ਨਹੀਂ ਕਰਿਆ। ਉਹ ਜੋ ਬੀਜਿਆ ਨਾ ਪਹਿਲਾਂ, ਉਹ ਅੱਗੇ ਉੱਗੇਗਾ ਕਿਹੜੇ ਜਨਮ 'ਚ ਪਤਾ ਨਹੀਂ। ਪਰ ਇੱਕ ਗੱਲ ਹੈ, ਫਿਰ ਸਵਾਲ ਇਹ ਵੀ ਪੈਦਾ ਹੁੰਦਾ ਵੀ ਜਿਹੜਾ ਬੀਜਿਆ ਫਿਰ ਜੇ ਉਹੀ ਮਿਲਣਾ, ਫਿਰ ਨਿਤਨੇਮ ਕਰਨ ਦਾ ਫਾਇਦਾ ਕੀ ਆ, ਰੱਬ ਰੱਬ ਕਰਨ ਦਾ ਫਾਇਦਾ ਕੀ ਆ, ਨਾਮ ਜਪਣ ਦਾ ਫਾਇਦਾ ਕੀ ਹੋਇਆ ਜੇ ਕੁਛ ਸੁੱਖੇ ਨਹੀਂ ਮਿਲਣਾ? ਜਿਹੜੇ ਸਾਡੇ ਕੀਤੇ ਹੋਏ ਨੇ ਫਿਰ ਉਹੀ ਮਿਲਣਗੇ, ਫਿਰ ਫਾਇਦਾ ਕੀ ਹੈ ਐਵੇਂ ਹਨੇਰੇ ਉੱਠਣ ਦਾ, 12 ਵਜੇ, 2 ਵਜੇ, 4 ਵਜੇ ਅੰਮ੍ਰਿਤ ਵੇਲਾ, ਲੋੜ ਕੀ ਹੈ ਫਿਰ? ਗੁਰਦੇਵ ਕਹਿੰਦੇ ਨੇ ਗੁਰੂ ਇੰਨਾ ਕੁ ਸਮਰੱਥ ਹੈ ਨਾ, ਪਰਮੇਸ਼ਰ ਦੇ ਨਾਮ ਦੇ ਵਿੱਚ ਇਤਨੀ ਕੁ ਤਾਕਤ ਹੈ, ਜਿੱਦਾਂ ਕਹਿੰਦੇ ਲੱਖ ਮਣਾ ਕਰ ਇਕੱਠੇ ਇਕ ਰਤੀ ਲੈ ਭਾਏ। ਕਹਿੰਦੇ ਜਿਵੇਂ ਲੱਖਾਂ ਮਣ ਲੱਕੜਾਂ ਦੇ ਢੇਰ ਨੂੰ ਇਕੱਠਾ ਕਰਨ ਲਈ ਅਸੀਂ ਜੂਝੇ ਇਕੱਠਾ ਕੀਤਾ ਤੇ ਉਹਨੂੰ ਅੱਗ ਲਾਉਣੀ ਆ, ਤੇ ਉਹਨੂੰ ਇਹ ਨਹੀਂ ਹੈਗਾ ਕਿ ਵੀ ਅਸੀਂ ਕਈ ਕੁਆਂਟਲ ਅੱਗ ਦੀ ਲੋੜ ਪੈਣੀ ਹੈ, ਕਈ ਮਣ ਅੱਗ ਦੀ ਲੋੜ ਪੈਣੀ ਹੈ, ਇੱਕ ਤੀਲੀ, ਇੱਕ ਚੰਗਿਆੜੀ ਕਹਿ ਲਈਏ, ਇੱਕ ਅੰਗਿਆਰੀ ਉਹਨੂੰ ਸਾੜ ਕੇ ਸੁਆਹ ਕਰ ਦੂ। ਇਸੇ ਤਰ੍ਹਾਂ ਪਰਮਾਤਮਾ ਦੇ ਨਾਮ ਦੇ ਵਿੱਚ ਤਾਕਤ ਹੈ ਕਿ ਵੱਡੇ ਭਾਗ ਭੇਟੇ ਗੁਰਦੇਵਾ, ਫਿਰ ਕੋਟ ਅਪਰਾਧ ਮਿਟੈ ਹਰ ਸੇਵਾ। ਕਰੋੜਾਂ ਅਪਰਾਧ ਹੋ ਗਏ ਹੋਣ ਬੰਦੇ ਤੋਂ, ਜਦੋਂ ਹਰੀ ਦੀ ਸੇਵਾ ਕਰਦਾ, ਨਾਮ ਜਪਦਾ, ਕਹਿ ਲਈਏ ਵੀ ਉਹਦੇ ਸਾਰੇ ਨਾਸ ਹੋ ਜਾਂਦੇ ਆ। ਕਿ ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਅਸੀਂ ਸੁਣਦੇ ਨਹੀਂ, ਤੇਰੇ ਦੁੱਖਾਂ ਦਾ ਪਾਪਾਂ ਦਾ ਨਾਸ ਹੋ ਜੂ। ਇੰਦਨਦ ਕਿਸ ਕੇ ਲੀਏ ਪਾਵ ਕਰੰਚ ਕਪਾਏ। ਕਿੰਨੇ ਕੁ ਪ੍ਰਮਾਣ ਆਪਾਂ ਲੱਭੀਏ ਗੁਰਬਾਣੀ ਚੋਂ। ਜਿੰਨੇ ਮਰਜ਼ੀ ਲੱਕੜਾਂ ਦੇ ਢੇਰ ਇਕੱਠੇ ਕੀਤੇ ਹੋਣ, ਇੱਕ ਚੰਗਿਆੜੀ ਹੀ ਸਾੜ ਕੇ ਸੁਆਹ ਕਰ ਦੂ। ਪਰਮੇਸ਼ਰ ਦੇ ਨਾਮ ਦਾ ਹੀ ਸੁਭਾਅ, ਜਿਵੇਂ ਅੱਗ ਦਾ ਸੁਭਾਅ ਆ ਨਾ, ਜਿੰਨੀ ਮਰਜ਼ੀ ਉਹ 'ਚ ਲੱਕੜ ਡੇਗੀ ਜਾਓ, ਡੇਗੀ ਜਾਓ, ਉਹਨੇ ਥੱਕਣਾ ਥੋੜ੍ਹੀ ਆ, ਉਹ ਤਾਂ ਮਚਾਈ ਜਾਊ, ਰਾਖ ਕਰੀ ਜਾਊ ਮਚਾ ਮਚਾ। ਕਿਸੇ ਤਰ੍ਹਾਂ ਪਰਮਾਤਮਾ ਦਾ ਇਹ ਬਿਰਦ ਹੈ, ਨਾਮ ਦੇ ਵਿੱਚ ਇਹ ਸਮਰੱਥਾ ਹੈ।
ਆਉਣ ਵਾਲੇ ਵਿਘਨਾਂ ਦਾ ਨਾਸ ਕਰ ਦੂ। ਪਰਮਾਤਮਾ ਸਾਡੇ ਆਉਣ ਵਾਲੇ ਦੁੱਖਾਂ ਦਾ ਸਮਾਂ ਜਿਹੜਾ ਹੈ ਪ੍ਰੇਮੀਓ, ਸੁਪਨੇ ਦੇ ਵਿੱਚ ਲੰਘਾ ਦਿੰਦਾ, ਲੰਘ ਜੂ ਸੁਪਨੇ 'ਚ ਕਸ਼ਟਾਂ ਦਾ ਸਮਾਂ ਜਿਹੜਾ ਪਰਮਾਤਮਾ ਸੂਲੀ ਤੋਂ ਸੂਲ ਬਣਾ ਦਿੰਦਾ ਹੈ। ਕਈ ਵਾਰ ਸੁਪਨੇ ਨਹੀਂ ਆਉਂਦੇ ਸਾਨੂੰ, ਕਈ ਵਾਰ ਕੋਈ ਡਿੱਗ ਜਾਂਦਾ ਹੈ, ਕਿਸੇ ਦੀ ਡੈਥ ਹੋ ਜਾਂਦੀ ਹੈ, ਸੁਪਨੇ 'ਚ ਮਰ ਜਾਂਦਾ ਹੈ, ਕੁਛ ਦੀਂਦਾ, ਕੁਛ ਦੀਂਦਾ, ਬੰਦਾ ਡਰ ਜਾਂਦਾ ਹੈ, ਦਬਾਅ ਪੈਂਦਾ ਹੈ, ਫਿਰ ਉੱਠਦਾ ਜਦੋਂ ਗਰਮੀ ਗਰਮੀ ਹੋਇਆ ਹੁੰਦਾ, ਫਿਰ ਜਦੋਂ ਵੇਖਦਾ ਵੀ ਤਾਂ ਸੁਪਨਾ ਸੀ। ਅਸਲ ਦੇ ਵਿੱਚ ਕਈ ਵਾਰ ਉਹ ਹੋਣਾ ਹੁੰਦਾ, ਕੋਈ ਸਾਡਾ ਦਿੱਤਾ ਲਿਆ ਅੱਗੇ ਆ ਜਾਂਦਾ, ਪਰਮਾਤਮਾ ਉਹ ਆਉਣ ਵਾਲੇ ਕਸ਼ਟਾਂ ਦੇ ਸਮੇਂ ਨੂੰ, ਦੁੱਖਾਂ ਦੇ ਸਮੇਂ ਨੂੰ ਸੁਪਨੇ 'ਚ ਲੰਘਾ ਦਿੰਦਾ। ਸਿਆਣੇ ਕਹਿੰਦੇ ਸਨ ਨਾ, ਜੇ ਕੋਈ ਮਰਿਆ ਦਿਖੇ ਜੇ ਸੁਪਨੇ 'ਚ, ਕਹਿੰਦੇ ਵੀ ਉਮਰ ਵੱਧ ਗਈ। ਐਵੇਂ ਨਹੀਂ ਕਹਾਵਤਾਂ ਉਹ ਵੀ ਉਮਰ ਵੱਧ ਗਈ ਜੇ ਕੋਈ ਮਰਿਆ ਦਿਖੇ। ਜੇ ਵਿਆਹ ਦਿਖੇ ਉਹ ਮਾੜਾ ਮੰਨਦੇ ਨੇ, ਵਿਆਹ ਦਿਖੇ ਮਾੜਾ ਮੰਨਦੇ ਨੇ, ਮਰਿਆ ਦਿਖੇ ਵੀ ਚੰਗਾ। ਅਸਲ ਦੇ ਵਿੱਚ ਉਹ ਬੰਦੇ ਨੇ ਕਈ ਵਾਰ ਜਾਣਾ ਹੁੰਦਾ, ਸੁਪਨੇ 'ਚ ਕੱਟਿਆ ਜਾਂਦਾ ਉਹਦਾ ਉਹ ਸਮਾਂ, ਤੇ ਵਿਆਹ ਕਈ ਵਾਰ ਹੋਣਾ ਹੁੰਦਾ, ਲੰਘ ਜਾਂਦਾ ਉਹ ਸਮਾਂ। ਫਿਰ ਮੰਦ ਕਰਮ ਵੀ ਆਉਂਦੇ ਨੇ ਮੂਹਰੇ, ਚੰਗੇ ਵੀ ਆਉਂਦੇ ਨੇ। ਕੋਸ਼ਿਸ਼ ਕਰੀਏ ਦਿੱਤਾ ਲਿਆ ਸਾਡਾ ਅੱਗੇ ਆਵੇ, ਅਸੀਂ ਚੰਗੇ ਕਰਦੇ ਰਹੀਏ। ਗੁਰਦੇਵ ਕਹਿੰਦੇ ਜੀਵਾਂ ਦੇ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਹੈ ਕਿਸੇ ਕੋਲੋਂ ਮਿਟਿਆ ਨਹੀਂ ਜਾਂਦਾ, ਉਹ ਨਹੀਂ ਮਿਟਦਾ। ਕਹਿੰਦੇ ਅਮਸ਼ਮੇਵ ਮੇ ਭੁਗਤ ਵਿਅੰਗ ਕਿਰਤਮ ਕਰਮ ਸੁਭਾ ਸੁਭੰ ਨਾ ਭੁਗਤੰ ਖੀਅਤੇ ਕਰਮ ਕਲ ਕੋਟ ਸਤਈ ਅਪ। ਵੇਦ ਕਹਿੰਦਾ ਜੋ ਬੰਦੇ ਦੇ ਕੀਤੇ ਹੋਏ ਨੂੰ ਭੁਗਤੂਗੀ ਭੁਗਤੂਗਾ, ਆ ਜਾਗਤ ਅਵਸਥਾ 'ਚ ਭੁਗਤ ਲਏ ਜਾਂ ਪ੍ਰਮਾਤਮਾ ਦੀ ਰਹਿਮਤ ਕਿਰਪਾ ਹੋ ਜਾਂਦੀ ਹੈ ਗੁਰੂ ਦੀ, ਸੁਪਨੇ 'ਚ ਭੁਗਤ ਲੈਂਦਾ ਬੰਦਾ, ਦੁਖੀ ਹੋਏਗਾ। ਫਿਰ ਸੋ ਪਰ ਭਰੇ ਨਾ ਹੋਵੇ ਊਣੇ ਜੋ ਰਾਤੇ ਰੰਗ ਲਾਈ ਰੇ। ਕਹਿੰਦੇ ਜਿਹੜੇ ਪ੍ਰਮਾਤਮਾ ਦੇ ਰੰਗ ਦੇ ਵਿੱਚ ਰਤੇ ਨੇ, ਮਸਤੇ ਨੇ, ਮਨ ਲਾਇਆ ਜਿਨ੍ਹਾਂ ਨੇ, ਜੋ ਨਾਮ ਦੇ ਰੰਗ ਦੇ ਵਿੱਚ ਰੰਗੇ ਗਏ, ਪਰਮਾਤਮਾ ਨਾਲ ਬਿਰਤੀ ਲਾਈ ਰੱਖਦੇ ਨੇ ਜਿਹੜੇ, ਉਹ ਆਤਮਿਕ ਆਨੰਦ ਜਿਹੜਾ ਹੈ, ਆਤਮਿਕ ਆਨੰਦ ਜਲ ਜਿਹੜਾ ਹੈ, ਉਹਦੇ ਨਾਲ ਲਬਾ ਲਬ ਭਰੇ ਰਹਿੰਦੇ ਨੇ, ਕਦੇ ਊਣੀ ਨਹੀਂ ਹੁੰਦੇ, ਖਾਲੀ ਨਹੀਂ ਹੁੰਦੇ। ਸਾਡੇ ਕੋਲ ਹਾਂ ਦੁਨਿਆਵੀ ਕਮਾਈ ਹੋਏਗੀ, ਹੋਊਗੀ ਵਾਧੂ, ਪਰ ਨਾਮ ਧਨ ਜਿਹੜਾ ਨਾ, ਨਾਮ ਦੀ ਕਮਾਈ ਉਹ ਨਹੀਂ ਹੈ, ਹੈ ਹੀ ਨਹੀਂ। ਰੱਬ ਰੱਬ ਜਪਣ ਦਾ ਸਮਾਂ ਨਹੀਂ, ਵਾਹਿਗੁਰੂ ਵਾਹਿਗੁਰੂ ਕਰਨ ਦਾ ਸਮਾਂ ਨਹੀਂ। ਇੱਥੇ ਵੀ ਜਿਹੜਾ ਕਰ ਲੈਂਦੇ ਆ ਉਹਨੂੰ ਵੀ ਗੇਟ ਅੰਦਰ ਹੀ ਛੱਡ ਦਿੰਦੇ ਆ, ਗੇਟ ਨਿਕਲਣ ਸਾਰ ਗੱਲਾਂ ਸ਼ੁਰੂ, ਆਉਂਦੇ ਆਉਂਦੇ ਵੀ ਗੱਲਾਂ। ਮੈਨੂੰ ਬਾਹਰ ਖੜ੍ਹਿਆਂ ਦੀਆਂ ਅੰਦਰ ਗੱਲਾਂ ਸੁਣਦੀਆਂ ਨੇ, ਜਦੋਂ ਬਾਹਰ ਗੱਲਾਂ ਕਰਦੇ ਨਾ ਖੜ੍ਹ ਕੇ ਮਾਈਆਂ ਖਾਸ ਕਰਕੇ, ਕੋਈ ਬੁਰਾ ਨਾ ਤੱਕ ਮਨਾਇਓ ਮੇਰੀ ਗੱਲ ਦਾ, ਜਦ ਤੁਸੀਂ ਬੋਲਦੇ ਹੋ ਨਾ ਬਾਹਰ ਆ ਕੇ, ਚੜ੍ਹ ਕੇ ਉੱਪਰ ਬਾਉਂਡਰੀ ਤੇ। ਮੈਨੂੰ ਅੰਦਰ ਆਵਾਜ਼ ਸੁਣਦੀ ਹੈ, ਤੁਹਾਨੂੰ ਮੇਰੀ ਆਵਾਜ਼ ਨਹੀਂ ਸੁਣਦੀ। ਇਹ ਕਲਯੁੱਗ ਹੈ। ਮਨ ਚਾਹੁੰਦਾ ਉਹ ਚੀਜ਼ਾਂ, ਸੰਗਤ ਵਿੱਚ ਆਉਣ ਤੋਂ ਕਤਰਾਉਂਦਾ ਹੈ, ਨਾਲ ਦੀ ਨਾਲ ਛੱਡ ਦਿੰਦਾ ਬੰਦਾ। ਕੋਈ ਟੀਵੀ ਵੇਖਿਆ, ਨਾਟਕ ਵੇਖਿਆ, ਫਿਲਮ ਵੇਖੀ ਆ ਕੋਈ, ਉਹ ਚੇਤੇ ਆ। ਬੇਸ਼ੱਕ ਸਾਲ ਬਾਅਦ, ਸਾਲ ਤੋਂ ਪਹਿਲਾਂ ਵੀ ਪੁੱਛਿਆ ਲੰਘਿਆ ਨਾਟਕ, ਉਹ ਵੀ ਯਾਦ ਆ ਵੀ ਹਾਂ ਆਹ ਕਹਾਣੀ ਸੀ, ਐਦਾਂ ਸੀ, ਐਦਾਂ ਸੀ। ਕੱਲ੍ਹ ਕਿਹੜੀ ਕਥਾ ਸੀ ਪਤਾ ਨਹੀਂ, ਕਾਹਦੀ ਕਰੀ ਸੀ। ਕੱਲ੍ਹ ਵਾਲੀ ਛੱਡੋ, ਅੱਜ ਹੀ ਪੁੱਛ ਲਓ, ਅੱਜ ਵਾਲੀ ਹੀ ਬਾਤ ਲਓ ਵੀ ਅੱਜ ਕੀ ਸੁਣਾਇਆ, ਭੁੱਲ ਜਾਂਦਾ। ਇਹ ਅਚੇਤ ਹੋ ਜਾਂਦਾ ਬੰਦਾ ਚੰਗੇ ਕਰਮਾਂ ਵੱਲੋਂ। ਮਨ ਜਿਹੜਾ, ਜਿੰਨਾ ਟਾਈਮ ਮਨ ਨੂੰ ਸਾਂਭਦੇ ਨਹੀਂ ਨਾ, ਕਹਿ ਲਈਏ ਪ੍ਰੋਪਰ ਨਹੀਂ ਜੋੜਦੇ, ਗੁਰੂ ਦੀ ਬਾਣੀ ਦਾ ਪ੍ਰਭਾਵ ਟਿਕਣਾ ਨਹੀਂ ਅੰਦਰ, ਖਜ਼ਾਨਾ ਜਿਹੜਾ। ਕਿਉਂ? ਜੇ ਭਾਂਡਾ ਪਹਿਲਾਂ ਭਰਿਆ ਹੋਵੇ ਨਾ, ਉਹਦੇ ਵਿੱਚ ਕੀ ਪਾਵਾਂਗੇ ਅਸੀਂ? ਕੁਛ ਵੀ ਨਹੀਂ ਪੈਣਾ। ਉਹ ਭਾਂਡੇ ਨੂੰ ਖਾਲੀ ਕਰਨਾ ਪੈਣਾ। ਫਿਰ ਖਾਲੀ ਕਿਵੇਂ ਹੋਊਗਾ? ਤੁਸੀਂ ਪਾਉਂਦੇ ਜਾਓ, ਪਾਉਂਦੇ ਜਾਓ। ਦੋ ਤਰੀਕੇ ਨੇ ਨਾ, ਜਾਂ ਤਾਂ ਭਾਂਡੇ ਨੂੰ ਖਾਲੀ ਕਰਨਾ ਪਹਿਲਾਂ ਪੈਣਾ ਪਹਿਲਾਂ, ਫਿਰ ਉਹ 'ਚ ਹੋਰ ਪਦਾਰਥ ਪਊ। ਹੁਣ ਜੇ ਭਰਿਆ ਹੋਇਆ ਬਸ ਉਹਦੇ ਉੱਪਰ ਤੁਸੀਂ ਪਾਉਂਦੇ ਜਾਓ, ਪਾਉਂਦੇ ਜਾਓ, ਉੱਪਰ ਦੀ ਡੋਲਦੇ ਜਾਓ, ਹੌਲੀ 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 ਉਹ ਮੰਦ ਕਰਮ ਜਿਹੜੇ ਨੇ ਨਿਕਲਣੇ ਸ਼ੁਰੂ ਹੋਣਗੇ, ਨਿਕਲਦੇ ਜਾਣਗੇ। ਚੰਗੇ ਕਰਮ, ਚੰਗੀਆਂ ਵਿਚਾਰਾਂ ਭਰਦੀਆਂ ਜਾਣਗੀਆਂ। ਰੋਜ਼ ਫੋਲੋ ਕਰੀਏ, ਬਦਲਾਵ ਤਾਂ ਆਵੇ ਜੀਵਨ 'ਚ। ਅਸੀਂ ਚਾਹੀਏ ਤਾਂ ਸਹੀ ਵੀ ਕੁਛ ਪੱਲੇ ਪਵੇ, ਚੰਗਾ ਸਿੱਖੀਏ, ਚੰਗਾ ਹੋਵੇ। ਗੁਰਦੇਵ ਕਹਿੰਦੇ ਫਿਰ ਉਹ ਲਬਾ ਲਬ ਭਰੇ ਰਹਿੰਦੇ ਨੇ ਪਰਮੇਸ਼ਰ ਦੇ ਨਾਮ ਦੇ ਨਾਲ। ਫਿਰ ਤਿਨ ਕੀ ਪੰਕ ਹੋਵੇ ਜੈ ਨਾਨਕ ਤੋ ਮੂੜਾ ਕਿਛ ਪਾਈ ਰੇ। ਮਹਾਰਾਜ ਕਹਿੰਦੇ ਭਾਈ ਉਹਨਾਂ ਗੁਰਮੁਖ ਜਨਾਂ ਦੇ ਚਰਨਾਂ ਦੀ ਧੂੜ ਹੋ ਜਾਈਏ, ਇਹ ਮੂੜਾ ਕੀ ਇਹ ਮੂਰਖ ਜੀਵ ਕੁਛ ਗਿਆਨ ਭਗਤੀ ਆਦਿ ਦਾ ਲਾਭ ਜਿਹੜਾ ਹੈ ਉਹ ਪ੍ਰਾਪਤ ਕਰ ਸਕਦਾ ਹੈ। ਇਹ ਸੁਣ ਕੇ ਗੁਰੂ ਸਾਹਿਬ ਨੂੰ ਉਹ ਜੋਗੀ ਜਿਹੜਾ ਸੀਗਾ ਚਰਨਾਂ ਵਿੱਚ ਢਹਿ ਪਿਆ ਮਹਾਰਾਜ ਦੇ, ਤੇ ਸਾਹਿਬ ਜੀ ਦਾ ਸਿੱਖ ਬਣ ਗਿਆ। ਇਸ ਪ੍ਰਕਾਰ ਬਾਣੀ ਦੁਆਰਾ ਗੁਰੂ ਨਾਨਕ ਸਾਹਿਬ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਉਸ ਜੋਗੀ ਨੂੰ ਨਿਹਾਲ ਕੀਤਾ। ਭਾਈ ਤੇਰੇ ਅਸਲ ਦੇ ਵਿੱਚ ਨਾ ਧਰਮ ਦਾ ਕਿਸੇ ਦਾ ਪਹਿਰਾਵਾ, ਨਾ ਤੇਰੀ ਸ਼ਕਲ ਸੂਰਤ, ਨਾ ਤੇਰੀ ਜਾਤ ਪਾਤ, ਨਾ ਤੇਰੀ ਅਮੀਰੀ ਗਰੀਬੀ, ਨਾ ਤੇਰੇ ਮਹਿਲ ਮਾੜੀਆਂ, ਇਹ ਕੋਈ ਉਹਦੇ ਰਾਹ ਦੇ ਵਿੱਚ, ਉਹਦੇ ਘਰ ਦੇ ਵਿੱਚ ਇਹਨਾਂ ਦਾ ਕੋਈ ਮੁੱਲ ਨਹੀਂ। ਹਾਂ, ਤੈਨੂੰ ਚੰਗਾ ਜ਼ਿੰਦਗੀ ਜਿਉਣ ਦੇ ਲਈ ਚੰਗੇ ਸਾਧਨਾਂ ਦੀ ਲੋੜ ਹੈ, ਪਰ ਉੱਥੇ ਪ੍ਰੇਮੀਓ ਨਾਮ ਬਾਣੀ ਹੀ ਕੰਮ ਆਊ, ਬੰਦਗੀ ਹੀ ਕੰਮ। ਉੱਥੇ ਜਾਤ ਪਾਤ ਨਹੀਂ ਦੇਖੀ ਜਾਣੀ, ਉੱਥੇ ਅਮੀਰੀ ਗਰੀਬੀ ਨਹੀਂ ਦੇਖੀ ਜਾਣੀ, ਉੱਥੇ ਤੁਹਾਡੇ ਕਰਮ ਕਿੱਦਾਂ ਦੇ ਆ। ਸਾਹਿਬ ਕਹਿੰਦੇ ਆ ਜੀ ਕਿ ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਈ। ਲੇਖਾ ਸਭ ਦਾ ਹੀ ਹੋਣਾ ਹੈ, ਚੰਗੀ ਕਰਨੀ ਤੋਂ ਬਿਨਾਂ, ਚੰਗੇ ਜੀਵਨ ਤੋਂ ਬਿਨਾਂ ਕੋਈ ਨਹੀਂ ਤਰੇਗਾ। ਜੋ ਰੋਜ਼ ਪੜ੍ਹਦੇ ਸੁਣਦੇ ਹਾਂ ਅਸੀਂ ਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਬੋਲ ਪਿਆ ਕਰੋ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਕਰਮੀ ਆਪੋ ਆਪਣੀ ਕੇ ਨੇੜੇ। ਹਾਂ, ਰੋਜ਼ ਪੜ੍ਹਦੇ ਹਾਂ, ਬਸ ਇਹਨੂੰ ਬਾਚ ਲਓ, ਲੋੜ ਹੀ ਨਹੀਂ ਜ਼ਿਆਦੇ ਭਰਮਣ ਚ ਪੈਣ ਦੀ ਕਿ ਬੰਦਿਆ ਤੇਰੇ ਚੰਗੇ ਮੰਦੇ ਕਰਮ ਬਾਚੇ ਜਾਣਗੇ ਉੱਥੇ ਮਹਾਰਾਜ ਦੇ ਦਰਬਾਰ ਦੇ ਵਿੱਚ, ਧਰਮਰਾਜ ਦੇ ਦਰਬਾਰ ਦੇ ਵਿੱਚ, ਦਰਗਾਹ ਦੇ ਵਿੱਚ ਕਹਿ ਲਈਏ। ਤੇ ਫਿਰ ਕੋਈ ਚੰਗੇ ਕਰਮਾਂ ਦੇ ਨਾਲ ਨੇੜੇ ਹੋ ਜੂ, ਮਾੜੇ ਕਰਮਾਂ ਦੇ ਨਾਲ ਦੂਰ ਹੋ ਜਾਣ। ਕੋਸ਼ਿਸ਼ ਕਰੀਏ ਚੰਗੇ ਕਰੀਏ, ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਮਾੜਾ ਵੀ ਨਾ ਕਰੀਏ। ਆਓ ਜੀ, ਭੁੱਲਾਂ ਤੋਂ ਖਿਮਾ, ਅਗਲੇ ਸ਼ਬਦ ਦੀ ਵਿਚਾਰ ਅੱਗੇ ਵਿਚਾਰਾਂਗੇ।